ਫੋਨ ਆ ਗਿਆ ਅੱਜਕੱਲ ਬਹੁਤ ਜ਼ਿਆਦਾ, ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਗਿਆ, ਕੀ ਉਹਦਾ ਔਰ autism ਦਾ ਵੀ ਕੋਈ ਕਨੈਕਸ਼ਨ ਹੈ?
ਬੱਚਾ ਜਦੋਂ ਪੈਦਾ ਹੁੰਦਾ, ਉਹਦੀਆਂ ਪੰਜ ਸੈਂਸਸ ਨੇ ਨਾਰਮਲ ਬੱਚੇ ਦੀਆਂ, ਤਾਂ ਸਲੋ ਪ੍ਰੋਸੈਸ ਹੁੰਦਾ। ਜਦੋਂ mobile ਤੇ ਜਦੋਂ ਗੱਲ ਆ ਆ ਜਾਂਦੀ ਹੈ, ਉਹ ਬਾਕੀ ਸੈਂਸਸ ਚਾਰ ਜਿਹੜੀਆਂ ਉਹ ਬਲੌਕ ਹੋ ਜਾਂਦੀਆਂ, ਇੱਕ ਸੈਂਸਸ ਤੁਹਾਡੀ ਕੰਮ ਕਰ ਰਹੀ ਹੁੰਦੀ ਹੈ, ਉਹ ਸਿਰਫ ਆਈਜ਼। ਉਹ ਜਦੋਂ ਚੱਲੀ ਜਾਂਦੀ ਚੱਲੀ ਜਾਂਦੀ ਹੈ ਤਾਂ ਇੱਕ ਹੀ ਸੈਂਸ ਸੈਂਸ ਜਿਹੜੀ ਆ ਉਹ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੀ ਹੈ, ਬਾਕੀ ਦੀ ਚਾਰ ਡਿਸਟਰਬ ਹੋ ਜਾਂਦੀ ਹੈ। ਉਹਨੂੰ ਕਹਿੰਦੇ ਸੈਂਸਰੀ ਡਿਸਟਰਬੈਂਸ। ਉਹ ਹੀ ਇੱਕ autism ਦੀ ਪਹਿਲੀ ਨੀਂਹ ਧਰ ਦਿੰਦੀ ਹੈ। ਓਵਰ ਸਕਰੀਨਿੰਗ ਦੇ ਨਾਲ ਜਦੋਂ ਕੋਵਿਡ ਦਾ ਸਮਾਂ ਆਇਆ ਸੀ ਨਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸੰਖਿਆ ਵਧੀ ਹੈ, ਉਸ ਤੋਂ ਪਹਿਲਾਂ ਇੰਨੀ ਨਹੀਂ ਸੀ, ਵੱਧ ਤਾਂ ਉਦੋਂ ਵੀ ਰਹੀ ਸੀ, ਹੁਣ ਤਾਂ ਇੱਕਦਮ ਫਲੱਡ ਆਇਆ ਪਿਆ। ਫੂਡ ਇੰਡਸਟਰੀ ਨੇ ਸਾਡੇ ਫੂਡ ਤੇ ਕਬਜ਼ਾ ਕੀਤਾ। ਇਹਨਾਂ ਨੇ ਹਰ ਚੀਜ਼ ਨੂੰ ਪ੍ਰੋਸੈਸ ਕਰਨਾ ਸ਼ੁਰੂ ਕੀਤਾ, ਉਹਦੀ ਸ਼ੈਲਫ ਲਾਈਫ ਵਧਾਉਣੀ ਸ਼ੁਰੂ ਕੀਤੀ। ਜਦੋਂ ਕਿਸੇ ਦੀ ਸ਼ੈਲਫ ਲਾਈਫ ਵਧਾਉਣੀ ਤਾਂ ਉਹਦੇ ਬਹੁਤ ਸਾਰੇ ਕੈਮੀਕਲਸ ਇੰਟਰ ਹੁੰਦੇ ਆ। ਉਹ ਕੈਮੀਕਲਸ ਤੁਹਾਡੇ ਲਈ ਤਾਂ ਹੋ ਸਕਦਾ ਤੁਸੀਂ ਉਹ ਲਿਖਤਾ ਵੀ safe within the safety limit, but you know ਜ਼ਹਿਰਾਂ ਦੀ ਕਦੇ ਵੀ ਕੋਈ ਸੇਫਟੀ ਲਿਮਿਟ ਨਹੀਂ ਹੁੰਦੀ। ਸਾਡਾ ਜਿਹੜਾ ਲੇਟੈਸਟ ਜਿਹੜੀ ਫੂਡ ਹੈਬਿਟਸ ਜਿਹੜੀਆਂ ਆਈਆਂ, ਉਹ ਚ ਹੈ ਕਾਰਬਸ ਦੀ ਬਹੁਤ ਜ਼ਿਆਦਾ ਮਾਤਰਾ ਵੱਧ ਗਈ, ਕਾਰਬੋਹਾਈਡਰੇਟ ਸਾਡੀ ਮਾਤਰਾ ਚ ਕਿਸੇ ਨਾ ਕਿਸੇ ਰੂਪ ਚ ਵੱਧ ਗਈ, ਇਨਟੇਕ ਜ਼ਿਆਦਾ ਹੋ ਗਈ। ਫੂਡ ਇੰਡਸਟਰੀ ਨੇ ਸਾਡੇ ਫੂਡ ਤੇ ਕਬਜ਼ਾ ਕੀਤਾ। ਇਹਨਾਂ ਨੇ ਹਰ ਚੀਜ਼ ਨੂੰ ਪ੍ਰੋਸੈਸ ਕਰਨਾ ਸ਼ੁਰੂ ਕੀਤਾ, ਉਹਦੀ ਸ਼ੈਲਫ ਲਾਈਫ ਵਧਾਉਣੀ ਸ਼ੁਰੂ ਕੀਤੀ। ਜਦੋਂ ਕਿਸੇ ਦੀ ਸ਼ੈਲਫ ਲਾਈਫ ਵਧਾਉਣੀ ਤਾਂ ਉਹਦੇ ਬਹੁਤ ਸਾਰੇ ਕੈਮੀਕਲਸ ਇੰਟਰ ਹੁੰਦੇ ਨੇ। ਉਹ ਕੈਮੀਕਲਸ ਤੁਹਾਡੇ ਲਈ ਤਾਂ ਹੋ ਸਕਦਾ ਤੁਸੀਂ ਉਹ ਲਿਖਤਾ ਵੀ safe within the safety limit, but you know ਜਿਹੜਾ ਜ਼ਹਿਰਾਂ ਦੀ ਕਦੇ ਵੀ ਕੋਈ ਸੇਫਟੀ ਲਿਮਿਟ ਨਹੀਂ ਹੁੰਦੀ, ਹਨਾ। ਇਹ ਤਾਂ ਜ਼ਹਿਰ ਦਾ ਜ਼ਹਿਰ ਹੀ ਆ। ਚਾਹੇ ਇੱਕ ਤਾਂ ਤੁਸੀਂ ਅਹ, ਕਿਸੇ ਟਰਮਾਈਟਸ ਨੂੰ ਮਾਰਨਾ ਹੈ ਤੇ ਚਾਹੇ ਤੁਸੀਂ ਚਾਹੇ ਤਾਂ ਤੁਸੀਂ ਇੱਕ ਸੁਸਰੀ ਨੂੰ ਮਾਰਨਾ ਹੈ, ਉਹਦੇ ਲਈ ਵੀ ਓਨਾ ਹੀ ਖਤਰਨਾਕ ਹੋਏਗਾ ਔਰ ਤੁਹਾਡੇ ਲਈ ਵੀ ਓਨਾ ਖਤਰਨਾਕ ਹੋਏਗਾ। ਲੈਵਲ ਹੈ ਕਿ ਤੁਹਾਡੇ ਲਈ ਥੋੜਾ ਦੇਰ ਨਾਲ ਹੋਏਗਾ, ਉਹਦੇ ਲਈ ਇਮੀਡੀਏਟ ਹੋ ਜਾਏਗਾ, ਰਾਈਟ? ਜਿੰਨਾ ਵੱਡਾ ਜਾਏਗਾ ਹੀ ਜਾਏਗਾ।
ਜ਼ਹਿਰ ਤਾਂ ਆਪਣੇ ਸਰੀਰ ਦੇ ਅੰਦਰ ਜਾ ਹੀ ਰਿਹਾ। Slow poison poison versus fast poison.
Fast poison, ਹਨਾ, ਉਹ ਉਹਨੇ ਇਫੈਕਟ ਤਾਂ ਉਹਨੇ ਕਰਨਾ ਹੀ ਕਰਨਾ। ਦੂਸਰਾ ਸੀਗਾ ਕਿ ਜਿਹੜੀ ਪੈਸਟੀਸਾਈਡਸ ਦਾ, ਇਹ ਸਾਡੇ ਅ, ਸੱਠ ਦੇ ਦਹਾਕੇ ਤੋਂ ਬਾਅਦ, ਦੇਖੋ ਸੱਠ ਤੋਂ ਪਹਿਲਾਂ ਜੇ ਕੋਈ ਕੋਈ ਵੀ ਪੰਜਾਬੀ ਜਿਹੜਾ ਗੱਲ ਸੁਣ ਰਿਹਾ ਹੋਊ ਮੇਰਾ, ਉਹਨੇ autism ਦਾ ਨਾਂ ਨਹੀਂ ਸੁਣਿਆ ਹੋਊ।
ਨਹੀਂ ਸੁਣਿਆ ਹੈ, ਸਹੀ ਗੱਲ ਹੈ ਹੂੰ
ਹਨਾ, ਗ- ਹ- ਹਰੇ ਕ੍ਰਾਂਤੀ ਤੋਂ ਪਹਿਲਾਂ। ਔਰ ਅਸੀਂ ਪਿੰਡਾਂ 'ਚ ਵੀ ਪੜ੍ਹ ਕੇ ਆਏ ਹਾਂ। ਪਿੰਡਾਂ ਦੇ ਵਿੱਚ ਵੀ ਸਾਨੂੰ ਜੇ ਪਿੰਡ 'ਚ ਕੋਈ autism ਵਾਲਾ ਬੱਚਾ ਤਾਂ ਨਹੀਂ ਹੁੰਦਾ ਸੀ। ਹੁਣ ਅਸੀਂ ਦੇਖਦੇ ਹਾਂ ਜਦੋਂ autism ਵਾਲਾ ਨਹੀਂ ਹੁੰਦਾ ਸੀ, ਕੋਈ ਵੈਸੇ ਹੀ ਵੀਕ ਬੱਚਾ ਹੋਣਾ, ਡਿਲੀਵਰੀ ਟਾਈਮ ਤੇ ਕੋਈ ਨੁਕਸ ਪੈ ਜਾਣਾ ਜਾਂ ਕੋਈ ਡਾਊਨ ਸਿੰਡਰੋਮ ਬੱਚਾ ਹੋ ਜਾਣਾ, ਇੱਕ ਪਿੰਡ 'ਚ ਕੋਈ ਇੱਕ ਅੱਧਾ, ਇੰਨੇ ਕੀ ਕੇਸ ਹੁੰਦੇ ਸੀ। ਹੁਣ ਤਾਂ ਟੋਟਲ ਜਿਹੜੀ ਪੰਜਾਬੀਆਂ ਦੀ ਜਾਂ ਟੋਟਲ ਲੋਕਾਂ ਦੁਨੀਆ ਦੀ ਰੀਪਰੋਡਕਟਿਵ ਹੈਲਥ ਜਿਹੜੀ ਹੈ, ਉਹ ਬੜੀ ਤੇਜ਼ੀ ਨਾਲ ਡਿਕਲਾਈਨ ਕਰ ਰਹੀ ਹੈ। ਉਹਦੇ ਵਿੱਚ ਤੁਹਾਡੀ ਪ੍ਰੈਗਨੈਂਸੀ ਵੀ ਆ ਜਾਂਦੀ ਹੈ, ਉਹ 'ਚ ਤੁਹਾਡੇ ਬੱਚੇ ਜਨਮ ਦਰ ਵੀ ਆ ਜਾਂਦੀ ਹੈ, ਉਹ 'ਚ ਅਗਾਂਹ ਉਹਨਾਂ ਦੀ ਡਿਵੈਲਪਮੈਂਟ ਵੀ ਆ ਜਾਂਦੀ ਹੈ। ਸਾਰੇ ਅੰਡਰ ਥ੍ਰੈਟ ਆ ਗਏ ਆ। ਇੱਕ ਚੀਜ਼ ਨਹੀਂ, ਜੇ ਉਹਨੂੰ ਕੋਈ ਆਈਸੋਲੇਸ਼ਨ 'ਚ ਦੇਖਣਾ ਚਾਹੂਗਾ ਤਾਂ ਉਹ ਤਾਂ ਉਹਦੀ ਭੁੱਲ ਹੈ। ਇਹਨੂੰ ਆਪਾਂ ਕਿਸੇ ਵੀ ਹੈਲਥ ਕੰਡੀਸ਼ਨ ਨੂੰ ਆਈਸੋਲੇਸ਼ਨ 'ਚ ਨਹੀਂ ਦੇਖ ਸਕਦੇ ਅਸੀਂ। ਸੋ ਉਹ ਅ, ਜਿਹੜੇ ਮੇਨ ਹੈ, ਜਿਹੜੇ ਖੇਤੀਆਂ 'ਚੋਂ ਕੈਮੀਕਲ ਆਏ, ਖੇਤੀ 'ਚੋਂ ਸਾਡੇ ਫੂਡ ਚੇਨ 'ਚੋਂ, ਫੂਡ ਚੇਨ 'ਚੋਂ ਫਿਰ ਫੂਡ ਇੰਡਸਟਰੀ ਨੇ ਆਪਣੇ ਆਪ ਨੂੰ ਹੋਰ ਮਲਟੀਪਲੀਕੇਸ਼ਨ ਕੀਤੀ, ਉਹਦੀ ਪ੍ਰੋਸੈਸ ਕੀਤਾ ਉਹਨਾਂ ਨੂੰ, ਪਾਲਿਸ਼ ਕੀਤਾ ਉਹਨਾਂ ਨੂੰ, ਫਿਰ ਉਹਨਾਂ ਦੀ ਸ਼ੈਲਫ ਲਾਈਫ ਵਧਾਉਣ ਵਾਸਤੇ ਸਟੋਰਾਂ 'ਚ ਕੀ ਕਰਕੇ ਸਾਨੂੰ ਫਾਰਮਿੰਗ ਤੋਂ ਦੂਰ ਕੀਤਾ।
ਤੇ ਆਪ ਨੇ ਆਪ ਸਟੋਰਾਂ 'ਚ ਲੈ ਕੇ ਆਏ,
ਆਰਟੀਫੀਸ਼ੀਅਲ ਫੂਡ ਤੇ ਜ਼ਿਆਦਾ ਪਾਤਾ।
ਪਾਤਾ ਔਰ ਫਿਰ ਰੈਡੀ ਟੂ ਈਟ ਵਾਲੇ ਵੀ ਤੂੰ ਹਾਂ, ਵੀ ਤੂੰ ਭੁੱਖ ਲੱਗੀ ਹੈ, ਤੂੰ ਯਾਰ ਹੁਣ ਰੋਟੀ ਤੇ ਕਿੱਥੇ ਬਣਾਵਾਂਗੇ, ਤੂੰ ਬਰਗਰ ਲਿਆ।
Fast.
ਤਾਂ ਉਹਦੇ ਵਿੱਚ ਕੀ ਹੈ ਕਿ ਹੁਣ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਆਈਆਂ, ਇਹਨਾਂ ਨੇ ਦਾ ਇਹ ਸੀ ਵੀ ਜਿਹੜਾ ਸਾਡਾ ਹਲਦੀਰਾਮ ਕਹੂਗਾ ਵੀ ਜੇ ਸਪੋਜ਼ ਕੀਤਾ ਇੱਕ ਐਗਜ਼ਾਮਪਲ ਤੌਰ ਤੇ ਵੀ ਹਲਦੀਰਾਮ ਕਹੂਗਾ ਵੀ ਜੇ ਮੇਰੀ ਮੂੰਗਫਲੀ ਇੱਕ ਵਾਰੀ ਖਾ ਲਈ ਮੇਰੇ ਬੱਚੇ ਨੇ ਤਾਂ ਉਹ ਸਾਰੀ ਉਮਰ ਹਲਦੀਰਾਮ ਦੀ ਮੰਗਦਾ ਰਹੇ। ਤਾਂ ਉਹਦੇ ਵਿੱਚ ਕੁਝ ਇਹਨਾਂ ਨੇ ਆਰਟੀਫੀਸ਼ੀਅਲੀ ਸਟਿਮੂਲੈਂਟਸ ਵੀ ਐਡ ਕਰਨੇ ਸ਼ੁਰੂ ਕੀਤੇ ਇਹਨਾਂ ਨੇ, ਤੇ ਉਹਦੇ ਨਾਲ ਤੁਹਾਡੇ ਨਰਵ ਸਿਸਟਮ ਦੇ ਉੱਤੇ ਡਾਇਰੈਕਟ ਅਟੈਕ ਹੋਇਆ। ਤਾਂ ਇਹ ਚ ਮਲਟੀਪਲ ਇੱਕ ਇੱਕ ਚੀਜ਼ 'ਚ ਇਹ ਦੇਖੋ, ਤੁਹਾਡੇ ਘਰ ਦੇ ਵਿੱਚ ਹੀ ਬਹੁਤ ਸਾਰਾ ਜ਼ਹਿਰ ਹੀ ਜ਼ਹਿਰ ਭਰਿਆ ਹੁੰਦਾ। ਉਹ ਡੱਬਿਆਂ 'ਚ ਪੈਕ ਕੀਤਾ ਸਮਾਰਟ 'ਚ, ਬਟ ਉਹ ਉਹ ਹੈਗੇ ਸਾਰੇ ਜ਼ਹਿਰ ਹੀ ਭਰੇ ਹੋਏ ਆ। ਤੁਸੀਂ ਕਹਿ ਰਹੇ ਹੋ ਅਸੀਂ ਹੋਮਮੇਡ ਹੈ, nothing is homemade, you are just assembling.
Everything is processed.
ਤੁਸੀਂ ਅਸੈਂਬਲ ਕਰ ਰਹੇ ਹੋ ਘਰੇ ਲਿਆ ਕੇ, ਜਿਵੇਂ ਪਿਆ ਰਹੇ ਹੋ, ਅਦਰਵਾਈਜ਼ ਕੁਝ ਵੀ ਹੋਮਮੇਡ ਨਹੀਂ ਹੈ। ਹਰ ਕੋਈ ਕਿਚਨ 'ਚ ਨਹੀਂ ਬਣ ਰਿਹਾ ਤੁਹਾਡਾ, ਕਿਚਨ 'ਚ ਬਣ ਰਿਹਾ, ਸੌਰੀ।
ਕਿਚਨ 'ਚ। ਸਰ, autism ਦਾ ਆਪਣੀ ਟੈਕਨੋਲੋਜੀ ਦੇ ਨਾਲ ਵੀ ਕੁਝ ਐਸੋਸੀਏਸ਼ਨ ਹੈ? ਜਿਹਦਾ ਮੈਂ ਗੱਲ ਕਰਾਂ ਕਿ ਫੋਨ ਆ ਗਿਆ ਅੱਜਕੱਲ ਬਹੁਤ ਜ਼ਿਆਦਾ, ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਗਿਆ ਹੈ। ਕੀ ਉਹਦਾ ਔਰ autism ਦਾ ਵੀ ਕੋਈ ਕਨੈਕਸ਼ਨ ਹੈ?
ਦੇਖੋ, ਜਦੋਂ ਕ- ਬ- ਬਹੁਤ ਸਾਰੇ ਤਾਂ ਮੇਰੇ ਨਾਲ ਇਸ ਚੀਜ਼ ਨਾਲ ਬਹਿਸਣ ਲੱਗ ਜਾਂਦੇ ਆ। ਜਨਰਲੀ ਤੌਰ ਤੇ ਜਿਹੜਾ ਬੱਚਾ ਜਦੋਂ ਪੈਦਾ ਹੁੰਦਾ, ਉਹਦੀਆਂ ਫਾਈਵ ਸੈਂਸਸ ਨੇ ਨਾਰਮਲ ਬੱਚੇ ਦੀਆਂ ਵੀ, ਜਿਹਦੇ ਨਾਲ ਉਹ ਦੇਖਦਾ ਹੈ, ਸੁਣਦਾ ਹੈ, ਸੁੰਘਦਾ ਹੈ, ਟੱਚ ਕਰਦਾ ਹੈ, ਸਵਾਦ ਆਉਂਦਾ ਉਹਨੂੰ।
ਹਾਂਜੀ, ਫਾਈਵ।
ਹਾਂ, ਫਾਈਵ ਸੈਂਸਸ। ਔਰ ਫਾਈਵ ਸੈਂਸਸ ਅਸੀਂ ਦੇਖਦੇ ਹਾਂ ਜੇ ਬਚਪਨ ਤੋਂ ਲੈ ਕੇ ਹੁਣ ਤੱਕ, ਉਹ ਪ੍ਰੋਪਰ ਚੱਲਦੀਆਂ। ਉਹਨੂੰ ਅਸੀਂ ਟੱਚ ਨੂੰ ਹੱਗ ਕਰਦੇ ਹਾਂ, ਹਰ ਕੋਈ ਬੱਚਾ, ਵੱਖਰਾ ਵੱਖਰੇ ਲੋਕ ਹੱਗ ਕਰਦੇ ਉਹਨੂੰ। ਫਿਰ ਉਸ ਨੂੰ ਉਸ ਨੂੰ ਹਲਕੇ ਹਲਕੇ ਫੂਡ ਦੇਣਗੇ, ਵੱਖਰੇ ਵੱਖਰੇ ਟੇਸਟ ਦੇਣਗੇ, ਸਮੈਲ, ਉਹਨੂੰ ਵੱਖਰੀ ਵੱਖਰੀ ਚੀਜ਼ ਦੇਖਣ ਦਾ ਮੌਕਾ ਮਿਲਦਾ ਹੈ, ਬਾਹਰ ਚੀਜ਼ਾਂ ਦਿਖਾਉਣਗੇ, ਤਾਂ ਉਹ ਸਲੋ ਪ੍ਰੋਸੈਸ ਹੁੰਦਾ ਹੈ।
ਹੂੰ
ਅੱਛਾ, ਬੱਚੇ ਦੇ ਸਾਹਮਣੇ ਜੇ ਕੋਈ ਕਾਰ ਆ ਰਹੀ ਹੈ ਤਾਂ ਬੱਚਾ ਉਨੀ ਜਲਦੀ ਫ੍ਰੀਕੁਐਂਟਲੀ ਨਹੀਂ, ਕਿਉਂਕਿ ਉਸ ਨੂੰ ਕਾਰ ਵੀ ਉਸ ਉਹ ਜਿੰਨਾ ਸਾਨੂੰ ਸਾਈਜ਼ ਦਿਖਦਾ ਹੋਊਗਾ, ਸ਼ਾਇਦ ਉਹਨੂੰ ਉਹਨਾਂ ਸਾਈਜ਼ ਨਾ ਦਿਖਦਾ, ਕਿਉਂਕਿ ਪ੍ਰੋਸੈਸ ਹੁੰਦੇ ਟਾਈਮ ਲੈ ਜਾਂਦੀ ਹੈ, ਕਿਉਂਕਿ ਰਿਐਕਟ ਨਹੀਂ ਕਰ ਸਕਦਾ। ਅ ਤਾਂ ਉਹ ਇੱਕ ਨੈਚੁਰਲ ਪ੍ਰੋਸੈਸ ਹੈ। ਹੌਲੀ ਹੌਲੀ ਕਰਕੇ ਬੱਚਾ ਆਪਦੇ ਰਿਫਲੈਕਸਿਸ ਤਿਆਰ ਕਰਦਾ, ਡਿਵੈਲਪ ਹੋਈ ਜਾਂਦਾ ਹੈ। ਜਦੋਂ mobile ਤੇ ਜਦੋਂ ਗੱਲ ਆ ਆ ਜਾਂਦੀ ਹੈ, ਉਹ ਚ ਕੀ ਹੈ ਕਿ ਮੈਮਰੀ ਜਿਹੜੀ ਹੈ ਉਹ ਬਾਕੀ ਸੈਂਸਸ ਚਾਰ ਜਿਹੜੀਆਂ ਉਹ ਬਲੌਕ ਹੋ ਜਾਂਦੀਆਂ, ਇੱਕ ਸੈਂਸਸ ਤੁਹਾਡੀ ਕੰਮ ਕਰ ਰਹੀ ਹੁੰਦੀ ਹੈ, ਉਹ ਸਿਰਫ ਆਈਜ਼।
ਆਈਸ।
ਰਾਈਟ, ਬੱਚਾ ਸਿਰਫ ਆਈਜ਼ ਤੇ ਸਟਾਰਟਿੰਗ ਜਿਹੜੀ ਹੈ ਛੇ ਮਹੀਨੇ ਵਾਲਾ, ਉਹਨੂੰ ਆਈਜ਼ ਤੱਕ ਹੀ ਜ਼ਿਆਦਾ ਫੋਕਸ, ਉਹਨੂੰ ਸੁਣਨ ਦਾ ਪ੍ਰੋਸੈਸ ਤਾਂ ਹੁੰਦਾ ਨਹੀਂ। ਇਹਦਾ ਮਤਲਬ ਕੀ ਹੈ, ਉਹਦੇ ਲਈ ਤਾਂ ਇੱਕ ਪ੍ਰੋਸੈਸਿੰਗ ਚੱਲੀ ਜਾਂਦੀ ਹੈ। ਉਹ ਜਦੋਂ ਚੱਲੀ ਜਾਂਦੀ ਚੱਲੀ ਜਾਂਦੀ ਹੈ ਤਾਂ ਇੱਕ ਹੀ ਸੈਂਸ ਸੈਂਸ ਜਿਹੜੀ ਆ ਉਹ ਬਹੁਤ ਜ਼ਿਆਦਾ ਐਕਟਿਵ ਹੋ ਜਾਂਦੀ ਹੈ, ਬਾਕੀ ਦੀ ਚਾਰ ਡਿਸਟਰਬ ਹੋ ਜਾਂਦੀ ਹੈ। ਉਹਨੂੰ ਕਹਿੰਦੇ ਸੈਂਸਰੀ ਡਿਸਟਰਬੈਂਸ। ਉਹ ਹੀ ਇੱਕ autism ਦੀ ਪਹਿਲੀ ਨੀਂਹ ਧਰ ਦਿੰਦੀ ਹੈ। ਓਵਰ ਸਕਰੀਨਿੰਗ ਦੇ ਨਾਲ ਜਦੋਂ ਕੋਵਿਡ ਦਾ ਸਮਾਂ ਆਇਆ ਸੀ ਨਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸੰਖਿਆ ਵਧੀ ਹੈ, ਉਸ ਤੋਂ ਪਹਿਲਾਂ ਇੰਨੀ ਨਹੀਂ ਸੀ, ਵੱਧ ਤਾਂ ਉਦੋਂ ਵੀ ਰਹੀ ਸੀ, ਹੁਣ ਤਾਂ ਇੱਕਦਮ ਫਲੱਡ ਆਇਆ ਪਿਆ।
ਤੁਸੀਂ ਸਰ ਦੱਸਿਆ ਕਿ ਪਰਸੈਂਟੇਜ 'ਚ ਵੀ ਬਹੁਤ ਜ਼ਿਆਦਾ ਫਰਕ ਆਇਆ, ਕਿਤੇ ਤਿੰਨ ਸੌ ਦੇ ਨਾਲ ਇੱਕ ਤੇ ਕਿਤੇ ਸੱਤ ਦੇ ਨਾਲ ਇੱਕ, ਤੇ ਪਰਸੈਂਟੇਜ ਤਾਂ ਕੋਵਿਡ ਦੇ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ।
ਉਹ ਉਹ ਪਰਸੈਂਟੇਜ ਦੀ ਗੱਲ ਤਾਂ ਤੁਸੀਂ ਉਹਨਾਂ ਨਾਲ ਕਰ ਰਹੇ ਹੋ ਜਦੋਂ ਉਹ ਇਹ ਸਟੱਡੀਜ਼ ਅੱਜ ਤੋਂ ਤਿੰਨ ਸਾਲ ਪਹਿਲਾਂ ਦੀਆਂ, ਚਾਰ ਸਾਲ ਪਹਿਲਾਂ ਦੀਆਂ, ਪੰਜ ਸਾਲ ਪਹਿਲਾਂ ਦੀਆਂ।
ਜੀ। ਜੀ।
ਰਾਈਟ, ਰੀਸੈਂਟ ਸਟੱਡੀ ਨਹੀਂ ਆਈ ਇਹਦੀ ਕੋਵਿਡ ਤੋਂ ਬਾਅਦ।
ਇਹ ਤਾਂ ਹੋਰ ਵੀ ਹਿਲਾ ਸਕਦੀ ਆ, ਹਨਾ? ਉਹ ਤਾਂ ਜਿਹੜਾ autism ਦੀ ਰੇਟ ਜਿਹੜੀ ਕਹਿ ਰਹੇ ਆ,
ਜਿਹੜੇ ਹੁਣ ਨੰਬਰ ਆ ਸਕਦੇ ਨੇ, ਉਹ ਐਕਚੁਅਲ 'ਚ ਕਾਫੀ ਜ਼ਿਆਦਾ ਬੰਦਿਆਂ ਨੂੰ ਪਰੇਸ਼ਾਨਜਨਕ ਨੇ।
ਕਾਫੀ ਹੁਣ ਇਹ ਹਾਲਾਤ ਨੇ U K, America, Canada, Australia, New Zealand, ਕਿਤੇ ਵੀ ਵੈਸਟ ਕੰਟਰੀ ਦੇ ਵਿੱਚ ਜੇ ਤੁਹਾਡੇ ਬੱਚੇ 'ਚ autism ਵਾਲੇ ਲੱਛਣ ਜੇ ਆਪਾਂ ਨੂੰ ਦੇਖ ਕੇ ਹੁਣ ਕੋਈ ਆਪਣੇ ਬੱਚੇ ਨੂੰ ਕੰਪੇਅਰ ਕਰਕੇ ਕਿਸੇ doctor ਕੋਲੇ ਜਾਣਾ ਚਾਹੂਗਾ, ਤੁਸੀਂ ਸੋਚ ਸਕਦੇ ਹੋ ਕਿ ਦੋ ਸਾਲ ਤੋਂ ਉੱਪਰ ਦੀ ਵੇਟਿੰਗ ਲਿਸਟ ਆ ਉੱਥੇ।
ਹੂੰ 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 ਓ two years plus waiting.
ਤੁਹਾਨੂੰ diagnose Waiting ਹੈ ਉੱਥੇ। ਦੋ ਸਾਲ 'ਚ ਬੱਚਾ ਕਿੱਥੇ ਪਹੁੰਚ ਜਾਊਗਾ?
ਹੂੰ ਉਹਦਾ ਤਾਂ ਨਰਵਸ ਸਿਸਟਮ ਪੂਰਾ ਡੈਮੇਜ ਹੋ ਜਾਏਗਾ because ਤਬ ਤੱਕ।
ਹੱਥੋਂ ਨਿਕਲ ਜਾਊਗਾ ਤਾਂ। ਡੈਮੇਜ ਹੋ ਜਾਏਗਾ, ਹਨਾ?
ਹਾਂਜੀ।
ਉਸ ਤੋਂ ਬਾਅਦ ਉਹਦੀ ਸਰਵਿਸ ਜਿਹੜੀ ਮਿਲਣੀ ਆ ਉਹਨੂੰ, ਹਨਾ, ਉਹਦੇ ਲਈ ਫਿਰ ਉਹਨੂੰ ਤਿੰਨ ਤਿੰਨ ਚਾਰ ਚਾਰ ਸਾਲ ਵੇਟ ਹੈ।
ਹੂੰ
ਉਹ ਤਾਂ ਡਾਇਗਨੋਸ ਹੈ,
ਹੂੰ
ਕਿਉਂਕਿ ਤਿਆਰੀ ਕਿਸੇ ਦੀ ਨਹੀਂ ਸੀ ਇਸ ਬਿਮਾਰੀ ਬਾਰੇ, ਸਾਰੇ ਇਸ ਨੂੰ ਇਗਨੋਰ ਕਰ ਰਹੇ ਸੀ।
ਹੂੰ ਹੂੰ
ਕੁਝ ਲੋਕਾਂ ਨੇ ਕਿਹਾ, ਹਜੇ ਵੀ punjab 'ਚ ਕਈ ਕਲੇਮ ਕਰਦੇ ਆ, ਮੈਂ ਕਈਆਂ ਦੀ ਪੋਸਟਾਂ ਦੇਖਦਾ ਕਿ ਨਹੀਂ ਨਹੀਂ ਪਹਿਲਾਂ ਨਾਲੋਂ ਅਵੇਅਰਨੈਸ ਵੱਧ ਗਈ ਆ।
ਹੂੰ ਹੂੰ
ਅੱਛਾ, ਥੋੜੀ ਇਸ ਗੱਲ ਲਈ ਮੈਂ ਸਹਿਮਤ ਹੋ ਜਾਂਦਾ।
ਹੂੰ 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 ਹੂੰ
ਤੁਸੀਂ ਕਹਿੰਦੇ ਅਵੇਅਰਨੈਸ ਵੱਧ ਗਈ ਤਾਂ ਬੱਚੇ ਵੱਧ ਗਏ, ਇਹਦਾ ਮਤਲਬ ਤੁਸੀਂ ਮੰਨਦੇ ਹੋ ਪਹਿਲਾਂ ਵੀ ਇੰਨੇ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਵੀ ਇੰਨੇ ਸੀ, ਫਿਰ ਉਹ ਕਮਿਊਨਿਟੀ ਕਿੱਥੇ ਹੈ?
ਹੂੰ ਹੂੰ
ਅਸੀਂ ਤਾਂ ਦੇਖ ਨਹੀਂ ਰਹੇ ਸੜਕਾਂ ਤੇ ਕਿਤੇ ਟੁਰੇ ਫਿਰਦੇ, ਗਲੀਆਂ 'ਚ ਸੌ ਸੌ ਬੱਚਾ ਟੁਰਿਆ ਫਿਰਦਾ ਹੋਵੇ।
ਹੂੰ
ਅਸੀਂ ਤਾਂ ਨਹੀਂ ਦੇਖਿਆ ਲੁਧਿਆਣੇ 'ਚ ਡੇਢ ਸੌ ਬੱਚਾ ਐਂ ਗਲੀਆਂ 'ਚ ਟੁਰਿਆ ਫਿਰਦਾ ਅਡਲਟ, ਅਸੀਂ ਤਾਂ ਨਹੀਂ ਦੇਖ ਰਹੇ।
ਹੂੰ ਹੂੰ
ਅੱਜ ਨੂੰ ਤਾਂ ਬਹੁਤ ਵੱਡੀ ਕਮਿਊਨਿਟੀ ਬਣ ਜਾਣੀ ਸੀ ਉਹ।
ਹੂੰ
ਹਾਂ, ਬਹੁਤ ਵੱਡੀ ਰੇਸ਼ੋ ਹੈ, ਮਤਲਬ ਇੱਕ ਤਰ੍ਹਾਂ ਦੀ ਚਾਰ ਪਰਸੈਂਟ ਹੈ,
ਹੂੰ It's a big ratio. It's alarming ratio rather.
ਹਾਂ, Alarming ਚਾਰ ਪਰਸੈਂਟ ਹੈ।
ਹੂੰ ਹੂੰ
ਚਾਰ ਪਰਸੈਂਟ ਤਾਂ ਫਿਰ ਗਲੀਆਂ 'ਚ ਟੁਰੀ ਫਿਰਨੀ ਸੀ।
ਹੂੰ
ਇਹ ਰੀਸੈਂਟ ਈਅਰ 'ਚ ਵਧੀ ਹੈ।
ਹੂੰ
ਔਰ ਜੇ ਤੁਸੀਂ ਪਿਓਰਲੀ ਜੈਨੇਟਿਕਸ ਦੀ ਗੱਲ ਕਰਦੇ ਹੋ, ਜੀਨਸ ਕੋਈ ਵੀ ਚੇਂਜਸ ਆਉਂਦੀਆਂ, ਜੈਨੇਟਿਕ ਚੇਂਜਸ ਜਦੋਂ ਆਉਂਦੀਆਂ, it takes generations, not only within two generations.
ਹੂੰ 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 ਹੂੰ
ਇਹ ਵੀ ਤੁਹਾਡੇ ਲਈ ਕੁਐਸਚਨ ਮਾਰਕ ਹੈ।
ਜੀ।
ਅਸੀਂ ਕਹਿੰਦੇ ਵੀ ਜਿੰਨਾ ਤੁਹਾਡਾ D S M four ਜਾਂ ਜਿੰਨਾ ਵੀ ਤੁਹਾਡਾ ਪ੍ਰੋਟੋਕਾਲ, ਤੁਸੀਂ ਡਾਇਗਨੋਸ ਪ੍ਰੋਟੋਕਾਲ, ਉਹਨਾਂ ਨੂੰ ਇੱਕ ਥਾਂ ਤੇ ਰੱਖੋਗੇ ਨਾ, ਜੇ ਉਹਨੂੰ ਪਜ਼ਲ ਨੂੰ ਸੋਲਵ ਕਰਨਾ ਚਾਹੋਗੇ ਤਾਂ ਉਸ ਪਜ਼ਲ ਨੂੰ ਸੋਲਵ ਕਰਨ ਵਾਸਤੇ ਇੱਕ ਪੈਡੀਟ੍ਰੀਸ਼ੀਅਨ ਵੀ ਚਾਹੀਦਾ ਹੈ, ਨਿਊਰੋਲੋਜਿਸਟ ਵੀ ਚਾਹੀਦਾ ਹੈ, ਇੱਕ ਡਾਈਟੀਸ਼ੀਅਨ ਵੀ ਚਾਹੀਦਾ ਹੈ, ਇੱਕ ਸਾਈਕੋਲੋਜਿਸਟ ਵੀ ਚਾਹੀਦਾ ਹੈ।
ਹੂੰ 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 ਹੂੰ
ਫਿਰ ਜਾ ਕੇ ਇਸ ਪਜ਼ਲ ਨੂੰ ਕੋਈ ਸਮਝਿਆ ਜਾ ਸਕੂਗਾ, ਅੱਡ ਅੱਡ ਵਿਊ ਨਾਲ ਸਾਰੇ ਦੇਖਣ
ਹੂੰ ਹੂੰ
ਔਰ ਫਿਰ ਉਸ ਨੂੰ ਇੱਕ ਰਾਏ ਬਣਾ ਸਕਣ।
ਹੂੰ
ਇਹਦੇ ਲਈ ਹੋਲਿਸਟਿਕ ਅਪਰੋਚ ਦੀ ਲੋੜ ਹੁੰਦੀ ਹੈ।
ਹੂੰ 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 ਹੂੰ
ਹੁਣ ਸਮੱਸਿਆ ਹੈ ਕਿ ਜਿਨ੍ਹਾਂ ਨੇ ਕੰਮ ਕਰਨਾ ਸੀ ਮੈਡੀਕਲ ਵਰਲਡ ਨੇ, ਉਹ ਕਰ ਨਹੀਂ ਰਿਹਾ। ਜੋ ਮੇਰੇ ਵਰਗੇ ਕਰ ਨਹੀਂ ਸਕਦੇ ਸੀ, ਜਿਨ੍ਹਾਂ ਦੇ ਏਰੀਆ ਹੀ ਬਾਹਰ ਹੈ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ,
ਹੂੰ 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 ਹੂੰ
ਹਨਾ? ਜਿਨ੍ਹਾਂ ਨੇ ਕਦੇ ਮੈਡੀਕਲ ਦਾ ਏ ਬੀ ਸੀ ਨਹੀਂ ਪੜ੍ਹੀ, ਉਹ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੈ।
ਹੂੰ
ਤਾਂ ਇਹ ਚੀਜ਼ ਦੇ ਵਿੱਚ ਫੇਲੀਅਰ ਰੇਟ ਤਾਂ ਰਹੂਗੀ।
ਹੂੰ
ਹੋ ਸਕਦਾ ਉਹਨੂੰ ਕਿਸੇ ਨਾ ਕਿਸੇ ਰੂਪ 'ਚ ਰਬੜ ਹੈ, ਜਿੰਨਾ ਤੀਹ ਪਰਸੈਂਟ ਬ੍ਰੇਨ ਲੈ ਕੇ ਆ ਗਿਆ ਬੱਚਾ ਤੁਹਾਡੇ ਕੋਲੇ, ਇਹਨੂੰ ਖਿੱਚ ਕੇ ਹੋ ਸਕਦਾ ਚਾਲੀ ਪੰਤਾਲੀ ਕਰ ਲਓ ਤੁਸੀਂ, ਇੰਨਾ ਹੋ ਸਕਦਾ ਹੈ।
ਹੂੰ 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 ਹੂੰ
ਪਰ ਰਬੜ ਦੇ ਵਿੱਚ ਜਿਹੜਾ ਟੋ- ਅਹ ਉਹ ਵਿੱਚ ਪੈਚ ਲਾ ਕੇ ਦੇਣਾ ਸੀ, ਜਿਹੜਾ ਪੈਚ ਲਾ ਸਕਦਾ ਸੀ, ਉਹ ਮੈਡੀਕਲ ਵਰਲਡ ਲਾ ਸਕਦਾ ਸੀ, ਐਂਡ ਉਹ ਟੋਟਲੀ ਇਨਕਾਰੀ ਹੋਇਆ ਪਿਆ।
ਗੈਪ ਆ ਗਿਆ ਜਿਹੜਾ। ਹੂੰ ਹੂੰ
ਇਹ 'ਚ ਗੈਸਟਰੋ ਦੀ ਨਿਊਰੋਲੋਜਿਸਟ ਨਾਲੋਂ ਗੈਸਟਰੋ ਦੀ ਸਭ ਤੋਂ ਜ਼ਿਆਦਾ ਭੂਮਿਕਾ ਹੁੰਦੀ ਹੈ।
ਹੂੰ
ਤੁਸੀਂ ਹੈਰਾਨ ਹੋਵੋਗੇ।
ਬਿਲਕੁਲ।
ਹਨਾ?
ਗੱਲ ਆਪਾਂ ਨਰਵਸ ਨਰਵਸ ਸਿਸਟਮ ਦੀ ਕਰ ਰਹੇ ਹਾਂ, autism ਦੀ ਗੱਲ ਕਰ ਰਹੇ ਹਾਂ, ਜੋ ਕਿ ਨਰਵਸ ਨਾਲ ਰਿਲੇਟਡ ਨੇ, ਤੇ ਤੁਸੀਂ ਕਹਿ ਰਹੇ ਹੋ ਗੈਸਟ੍ਰੋ ਦੇ ਨਾਲ ਵੀ ਬਹੁਤ ਵੱਡਾ ਕਨੈਕਸ਼ਨ ਹੈ ਇਹਦਾ।
ਮੈਂ ਕਹਿੰਦਾ ਵੀ ਉਹਨਾਂ ਦੀ ਤਾਂ ਅ, ਜਿਹੜੀ ਸੀਗੀ ਇੱਕ doctor ਜਿਮਸ ਐਡਮਸ ਨੇ ਇੱਕ ਕੋਟੇਸ਼ਨ ਦਿੱਤੀ, ਹਾ- ਮਾਰਥਾ ਹਰਬਰਟ ਨੇ ਦਿੱਤੀ ਕਿ autism is not purely genetic disorder, by and large is environmental and whole body disorder, and more than it's a gut disorder. ਇਹ ਤੁਹਾਡਾ ਪੇਟ ਦਾ ਡਿਸਆਰਡਰ ਹੈ, ਕਿਉਂਕਿ ਜਿਹੜੇ ਬ੍ਰੇਨ 'ਚ ਪਹਿਲਾਂ ਜਿਹੜੀ ਇਨਫਲੇਮੇਸ਼ਨ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਗਟ ਇਨਫਲੇਮੇਸ਼ਨ ਆਉਂਦੀ ਹੈ ਉੱਥੇ। ਉਸ ਤੋਂ ਬਾਅਦ ਤੁਹਾਡੇ ਬਹੁਤ ਸਾਰੇ ਨਿਊਟ੍ਰੀਐਂਟਸ ਜਿਹੜੇ ਆ, ਉਹ ਲੋਸ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਉਸ ਤੋਂ ਬਾਅਦ ਬਹੁਤ ਸਾਰੀ ਡੈਫੀਸ਼ੀਐਂਸੀਜ਼ ਆਉਂਦੀਆਂ। ਐਂਡ you know ਕਿ ਬ੍ਰੇਨ ਦੇ ਬਹੁਤ ਸਾਰੇ ਨਿਊਰੋਟ੍ਰਾਂਸਮਿਟਰ ਸਾਡੇ ਗੱਟ 'ਚੋਂ ਬਣਦੇ ਆ ਔਰ ਗੱਟ 'ਚੋਂ ਪਤਾ ਕੌਣ ਬਣਾਉਂਦਾ ਹੈ? ਉਹ ਸਾਡੇ ਗੱਟ ਬੈਕਟੀਰੀਆ ਬਣਾਉਂਦੇ ਆ।
Bacteria.
Healthy gut bacteria.
Good bacteria.
Good bacteria. ਲੇਕਿਨ ਜਦੋਂ ਜਿਵੇਂ ਆਊਟਰ ਐਨਵਾਇਰਮੈਂਟ, ਬਾਹਰਲਾ ਐਨਵਾਇਰਮੈਂਟ ਚੇਂਜ ਹੋਊਗਾ, ਰਾਈਟ, ਉਵੇਂ ਇੰਟਰਨਲ ਐਨਵਾਇਰਮੈਂਟ ਚੇਂਜ ਹੋ ਜਾਊਗਾ।
ਤਾਂ ਹੀ ਲੋਕੀ ਕਹਿੰਦੇ ਨੇ ਪੇਟ ਸਹੀ ਹੈ ਤੇ ਸਾਰਾ ਕੁਝ ਸਹੀ ਹੈ।
ਸਹੀ ਹੈ ਨਹੀਂ?
ਹਾਂ।
ਮੰਨ ਲਓ ਅਸੀਂ ਇੱਥੋਂ ਦਾ ਐਨਵਾਇਰਮੈਂਟ ਚੇਂਜ ਹੋ ਰਿਹਾ, ਇੱਥੇ ਕੈਮੀਕਲ ਵੱਧ ਰਹੇ ਆ, ਤਾਂ ਆਟੋਮੈਟਿਕ ਸਾਡੇ ਜਿਹੜੇ ਇਨ- ਆਂਤੜੀਆਂ ਜਿਹੜੀਆਂ ਹੈਗੀਆਂ, ਆਂਤੜੀਆਂ ਜਿਹੜੇ ਬੈਕਟੀਰੀਆ, ਉਹ ਬਦਲਣੇ ਉਹ ਬਦਲਣੇ ਸ਼ੁਰੂ ਹੋ ਜਾਣਗੇ। ਬੜੇ ਕੁਇਕਲੀ ਚੇਂਜ ਹੁੰਦੇ ਆ। ਇੱਥੋਂ ਤੱਕ ਕਿ ਇਹ ਇਹ ਅ, ਜਿਹੜੀ ਅ, ਨਤਾਸ਼ਾ ਕੈਂਬਲ ਤਾਂ ਇੱਥੋਂ ਤੱਕ ਇਹ ਕਹਿੰਦੀ ਹੈ ਕਿ ਜਿਹੜਾ ਤੁਹਾਡਾ ਇਨ ਮਾਰਥਾ ਹਰਬਰਟ ਵੀ, ਕਿ ਜਿਹੜਾ ਤੁਹਾਡਾ ਜੈਨੇਟਿਕ ਮਟੀਰੀਅਲ ਹੈ, ਉਹ ਵੀ ਤੁਹਾਡੇ ਗੱਟ ਬੈਕਟੀਰੀਆ ਤਿਆਰ ਕਰਦੇ ਆ। ਮੀਨਸ ਅਗਰ ਤੁਹਾਡਾ ਹੈਲਦੀ ਜੀਨਸ ਹੈਗਾ, ਉਸ ਨੂੰ ਡੈਮੇਜ ਵੀ ਤੁਹਾਡੇ ਗੱਟ ਬੈਕਟੀਰੀਆ ਕਰ ਸਕਦੇ ਆ ਔਰ ਜੇ ਹੈਲਥ ਡੈਮੇਜ ਜੀਨਸ ਹੈਗੇ ਆ, ਉਸ ਨੂੰ ਵੀ ਉਸ ਨੂੰ ਵੀ ਉਹ ਹੈਲਦੀ ਹੈਲਥੀ ਹੈਲਦੀ ਕਰ ਸਕਦੇ ਆ, ਉਹ ਵੀ gut bacteria.
ਉਹਨੂੰ
And you will be not surprise to know ਕਿ ਜਿਹੜੇ ਗੱਟ ਬੈਕਟੀਰੀਆ, ਅਗਰ ਇਹਦੀ ਪ੍ਰੋਪਰ ਮੈਨੇਜਮੈਂਟ ਕੀਤੀ ਜਾਵੇ ਤਾਂ ਵਿਦਇਨ ਥ੍ਰੀ ਡੇਜ਼ ਚੇਂਜ ਹੋ ਜਾਂਦੇ ਆ।
ਉਹ ਤਿੰਨ ਦਿਨ ਦੇ ਅੰਦਰ?
ਤਿੰਨ ਦਿਨਾਂ ਚੇਂਜ ਹੋ ਜਾਂਦੇ ਆ।
ਵਾਓ।
ਰਾਈਟ, ਔਰ ਤਿੰਨ ਦਿਨਾਂ 'ਚ ਹੀ ਖਰਾਬ ਹੋ ਜਾਂਦੇ ਆ।
ਖਰਾਬ ਵੀ ਹੋ ਸਕਦੇ ਨੇ।
ਤੁਸੀਂ ਅੱਜ ਓਵਰ, ਬੜਾ ਸਿੰਪਲ ਹੈ, ਮੇਰੇ ਕੋਲੇ ਹੁਣ ਜਿੰਨੇ ਬੱਚੇ ਜਿਹੜੇ ਪਿਓਰਲੀ ਮੈਨੂੰ ਫੋਲੋ ਕਰ ਰਹੇ ਹੁੰਦੇ ਆ ਡਾਈਟ ਦੇ ਉੱਤੇ, ਇਹਨਾਂ ਨਿਊਟ੍ਰੀਸ਼ਨ ਦੇ ਉੱਤੇ, ਤਾਂ ਉਹ ਦੇਖਦੇ ਆ ਕਿ ਅਸੀਂ ਇੱਕ ਦਿਨ ਵੀ ਇਹਨੂੰ ਗੁੜ ਖਵਾ ਦਈਏ, ਇੱਕ ਦਿਨ ਵੀ ਇੱਕ ਕਾ- ਚਾਹ ਦੀ ਕੱਪ ਪੀ ਗਿਆ, ਤਾਂ ਸਾਨੂੰ ਤਿੰਨ ਦਿਨ ਤੱਕ ਭੁਗਤਣਾ ਪੈਂਦਾ, ਉਹ ਦਸ ਦਸ ਦਿਨ ਤੱਕ ਭੁਗਤਣਾ।
ਇੰਨਾ ਇੰਪੈਕਟ ਪੈ ਜਾਂਦਾ ਹੈ।
ਪਹਿਲਾਂ ਨਹੀਂ ਮੰਨਦੇ ਸੀ ਉਹ, ਪਰ ਜਦੋਂ ਉਹਨਾਂ ਨੇ ਛੇ ਮਹੀਨੇ ਤੱਕ ਕੰਮ ਕਰਕੇ ਦੇਖ ਲਿਆ। ਸਾਡੇ ਕੰਮ ਹੋਰ ਵੀ ਹੈ, ਪੇਰੈਂਟਸ ਨੂੰ ਐਜੂਕੇਟ ਕਰਨਾ, ਕਿਉਂਕਿ ਅਸੀਂ ਓਪਨ ਹੋ ਕੇ ਚੱਲਦੇ ਹਾਂ। ਸਾਡੇ ਜਿੰਨੇ ਵੀ ਇੰਸਟੀਚਿਊਟ ਦੇ ਵਿੱਚ ਪ੍ਰੋਫੈਸ਼ਨਲਸ ਨੇ, ਸਾਰੇ ਪ੍ਰੋਫੈਸ਼ਨਲ ਨੇ।
That's very important.
ਅਸੀਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਕੋਈ ਨਹੀਂ, ਅ, ਸਾਰੇ ਮੈਨੂੰ ਮਿਲੋ। ਜਿਹਦਾ ਮੰਨ ਲਓ ਓਟੀ ਨਾਲ ਕਿਸੇ ਦਾ ਕਨੈਕਸ਼ਨ ਹੈ, ਇਨਕੁਆਇਰੀ ਹੈ, ਅਸੀਂ ਕਹਿੰਦੇ ਉਹ ਰੂਮ ਹੈ, ਉੱਥੇ ਜਾ ਕੇ ਮਿਲੋ, ਓਟੀ ਵਾਲੇ ਨੂੰ ਮਿਲੋ, ਕਿਉਂਕਿ ਸਾਨੂੰ ਕੋਈ ਡਰ ਨਹੀਂ ਹੈਗਾ। ਅਸੀਂ ਕੋਈ ਅਨਐਜੂਕੇਟਡ ਪਰਸਨ ਨਹੀਂ ਬਿਠਾਏ ਹੋਏ। ਉਹ ਪ੍ਰੋਫੈਸ਼ਨਲ ਹੈ, ਉਹ ਜਵਾਬ ਦਊਗਾ। ਅਸੀਂ ਅੱਗੇ ਗੇਟ ਬੰਦ ਨਹੀਂ ਕਰਦੇ ਉਹਨਾਂ ਦੇ। ਅਸੀਂ ਬਹੁਤ ਨੱਬੇ ਪਰਸੈਂਟ ਇੰਸਟੀਚਿਊਟ ਦੇ ਵਿੱਚ ਹੁੰਦਾ ਕਿ ਅੱਗੋਂ ਬਾਹਰੋਂ ਗੇਟ ਬੰਦ ਹੋ ਜਾਂਦੇ ਆ, ਅੰਦਰ ਤੁਸੀਂ ਪ੍ਰੋਫੈਸ਼ਨਲ ਨੂੰ ਮਿਲ ਨਹੀਂ ਸਕਦੇ। ਕਿਤੇ ਨਾ ਕਿਤੇ ਇਨਸਿਕਿਉਰਿਟੀ ਵੀ ਹੁੰਦੀ ਹੈ ਕਿ ਸਾਡਾ ਪ੍ਰੋਫੈਸ਼ਨਲ ਪਤਾ ਨਹੀਂ ਉਸ ਤਰੀਕੇ ਨਾਲ ਗੱਲ ਦਾ ਜਵਾਬ ਦਊਗਾ ਕਿ ਨਹੀਂ ਦਊਗਾ।
ਨਹੀਂ ਦਊਗਾ।
ਪਰ ਸਾਡਾ ਨਹੀਂ, ਅਸੀਂ ਤਾਂ ਓਪਨ ਡਿਬੇਟਸ ਵੀ ਰੱਖਦੇ ਹਾਂ। ਕੋਈ ਪੈਰੈਂਟਸ ਕਹਿੰਦਾ ਕਹਿਣਾ ਚਾਹੁੰਦਾ ਵੀ I want to debate on that.
Discuss on debate on.
ਹਨਾ, ਹੈਲਦੀ ਡਿਬੇਟ ਕਰਨਾ ਚਾਹੁੰਦੇ ਆ, ਅਸੀਂ ਗੁੱਡ।
Most welcome.
ਅਸੀਂ ਸਾਨੂੰ ਬਹੁਤ ਅੱਛਾ ਲੱਗਦਾ ਉਹਨਾਂ ਨਾਲ। ਸਾਡੇ ਕੋਲ doctors ਵੀ ਆਉਂਦੇ ਆ, ਸਾਨੂੰ ਉਹਨਾਂ ਨਾਲ ਗੱਲ ਕਰਕੇ ਹੋਰ ਵੀ ਅੱਛਾ ਲੱਗਦਾ।